ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਤਰੇਹਠ, ਆਓ ਸੁਣਦੇ ਹਾਂ। ਸ੍ਰਿਸ਼ਟੀ ਤੇ ਅੱਜ ਤੱਕ ਜਿੰਨੇ ਵੀ ਮਨੁੱਖ ਆਏ ਹਨ ਜਾਂ ਆਉਣਗੇ, ਸਾਰੇ ਹੀ ਮਾਂ ਦੇ ਪੇਟ ਵਿੱਚੋਂ ਨਿਕਲੇ ਹੋਏ ਹੋਣਗੇ। ਸਿਰਫ ਇੱਕ ਈਸ਼ਵਰ ਹੀ ਖੁਦ ਖੁਦਾ ਆਪਣੇ ਆਪ ਤੋਂ ਪ੍ਰਗਟ ਹੋਇਆ ਸੀ। ਉਸ ਦੀ ਕੋਈ ਮਾਂ ਨਹੀਂ ਸੀ, ਪਿਓ ਨਹੀਂ ਸੀ। ਹਰ ਮਨੁੱਖ ਦਾ ਮਾਤਾ-ਪਿਤਾ ਹੁੰਦਾ ਹੈ। ਜੇ ਕੋਈ ਇਹ ਕਹਿੰਦਾ ਹੈ ਕਿ ਮੈਂ ਬਗੈਰ ਮਾਤਾ-ਪਿਤਾ ਤੋਂ ਇਸ ਸ੍ਰਿਸ਼ਟੀ ਤੇ ਆਇਆ ਹੋਇਆ ਹਾਂ, ਤਾਂ ਅਸੀਂ ਉਸ ਨੂੰ ਸਿਆਣਾ ਮਨੁੱਖ ਨਹੀਂ ਕਹਿ ਸਕਦੇ ਤੇ ਕੋਈ ਵੀ ਮਨੁੱਖ ਈਸ਼ਵਰ ਨਹੀਂ ਹੋ ਸਕਦਾ। ਈਸ਼ਵਰ ਤਾਂ ਇੱਕੋ ਇੱਕ ਹੀ ਹੈ ਤੇ ਰਹੇਗਾ। ਆਪਣੇ ਆਪ ਨੂੰ ਈਸ਼ਵਰ ਕਹਿਣ ਵਾਲੇ ਮਨੁੱਖ ਦੂਸਰੇ ਮਨੁੱਖਾਂ ਨਾਲ ਚਲਾਕੀ ਕਰ ਰਹੇ ਹੁੰਦੇ ਹਨ ਜਾਂ ਉਹਨਾਂ ਦੀ ਬੇਸਮਝੀ ਦਾ ਲਾਭ ਉਠਾ ਰਹੇ ਹੁੰਦੇ ਹਨ। ਆਓ ਜਗਿਆਸੂ ਜਨੋ, ਖੁੱਲ੍ਹ ਕੇ ਵਿਚਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਆਸਾ ਦੀ ਵਾਰ ਵਿੱਚ ਇਸਤਰੀ ਦੀ ਮਹੱਤਤਾ ਬਾਰੇ ਸ਼ਬਦ ਲਿਖਿਆ ਹੈ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ। ਭੰਡੈ ਹੋਵੈ ਦੋਸਤੀ ਭੰਡੈ ਚਲੈ ਰਾਹ। ਭੰਡ ਮੁਆ ਭੰਡ ਭਾਲੀਐ ਭੰਡ ਹੋਵੈ ਬੰਧਾਨ। ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ। ਭੰਡੈ ਹੀ ਭੰਡ ਉਪਜੈ ਭੰਡੈ ਬਾਝ ਨ ਕੋਇ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਇ। ਭਾਵ ਭੰਡ ਦਾ ਅਰਥ ਹੈ ਭਾਂਡਾ, ਜਿਸ ਵਿੱਚ ਸਮਾਨ ਰੱਖਿਆ ਤੇ ਕੱਢਿਆ ਜਾ ਸਕਦਾ ਹੈ। ਇਸਤਰੀ ਵੀ ਇੱਕ ਭਾਂਡਾ ਹੈ, ਜਿਸ ਦੀ ਕੁੱਖ ਵਿੱਚ ਇੱਕ ਪੁਰਸ਼ ਦਾ ਬੀਜ ਰੱਖਿਆ ਜਾਂਦਾ ਹੈ ਤੇ ਉਸ ਤੋਂ ਬੱਚੇ ਦੀ ਪ੍ਰਾਪਤੀ ਕਰ ਲਈ ਜਾਂਦੀ ਹੈ। ਇਹ ਭਾਂਡਾ ਬਹੁਤ ਹੀ ਪਵਿੱਤਰ ਤੇ ਕੀਮਤੀ ਹੈ। ਇਸ ਨੂੰ ਘਟੀਆ ਕਿਵੇਂ ਕਿਹਾ ਜਾ ਸਕਦਾ ਹੈ? ਇਹ ਤਾਂ ਪੁਰਸ਼ ਦਾ ਅਰਧ ਅੰਗ ਹੈ। ਦੋਵੇਂ ਮਿਲ ਕੇ ਇੱਕ ਮੁਕੰਮਲ ਮਨੁੱਖ ਬਣਦੇ ਹਨ।
ਸਿੱਖ ਇਤਿਹਾਸ ਵਿੱਚ ਜਾਂ ਗੁਰਬਾਣੀ ਵਿੱਚ ਇਸਤਰੀ ਪੁਰਸ਼ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਹੈ। ਇਸਤਰੀ ਤੋਂ ਹੀ ਸਭ ਦਾ ਜਨਮ ਹੁੰਦਾ ਹੈ, ਚਾਹੇ ਕੋਈ ਅਵਤਾਰ ਹੈ, ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਰਿਸ਼ੀ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਮਨੁੱਖ ਹੈ। ਸਿਰਫ਼ ਤੇ ਸਿਰਫ਼ ਇੱਕੋ ਨਿਰੰਕਾਰ ਹੀ ਜੋ ਆਪਣੇ ਆਪ ਤੋਂ ਪ੍ਰਗਟ ਹੋਇਆ, ਇੱਕ ਹੈ ਤੇ ਸਦਾ ਇੱਕੋ ਹੀ ਰਹਿਣਾ ਹੈ। ਉਸ ਦਾ ਜਨਮ ਨਾ ਹੋਇਆ ਹੈ, ਨਾ ਹੋਣਾ ਹੈ। ਬਾਕੀ ਸਭ ਲੋਕ ਬਾਇਓਲੋਜੀਕਲੀ ਭਾਵ ਜੀਵ ਵਿਗਿਆਨਕ ਤੌਰ 'ਤੇ ਪੈਦਾ ਹੁੰਦੇ ਹਨ, ਈਸ਼ਵਰ ਤੋਂ ਬਿਨਾਂ। ਜੇ ਕੋਈ ਮਨੁੱਖ ਇਹ ਕਹਿੰਦਾ ਹੈ ਕਿ ਮੈਂ ਬਾਇਓਲੋਜੀਕਲੀ ਭਾਵ ਮਾਤਾ-ਪਿਤਾ ਦੇ ਸੰਜੋਗ ਤੋਂ ਬਿਨਾਂ ਪੈਦਾ ਹੋਇਆ ਹਾਂ, ਮੇਰਾ ਕੋਈ ਮਾਤਾ-ਪਿਤਾ ਨਹੀਂ ਹੈ, ਮੈਨੂੰ ਈਸ਼ਵਰ ਨੇ ਭੇਜਿਆ ਹੈ, ਤਾਂ ਇਹ ਗੱਲ ਬੜੀ ਹਾਸੋਹੀਣੀ ਹੈ, ਬਚਗਾਨਾ ਹੈ ਜਾਂ ਸ਼ਰਾਰਤ ਭਰੀ ਹੈ। ਇੱਕੋ ਪਰਮਾਤਮਾ ਹੀ ਆਪਣੇ ਆਪ ਤੋਂ ਆਪ ਪ੍ਰਗਟ ਹੋਇਆ ਸੀ। ਉਹੀ ਸਭ ਤੋਂ ਪਹਿਲਾਂ ਸੀ, ਉਹੀ ਹੈ ਤੇ ਰਹੇਗਾ। ਉਸ ਨੇ ਫਿਰ ਸ੍ਰਿਸ਼ਟੀ ਰਚੀ, ਕੁਦਰਤ ਰਚੀ, ਉਹੀ ਸਭ ਦਾ ਮਾਤਾ-ਪਿਤਾ ਹੈ। ਹਰ ਮਨੁੱਖ ਵਿੱਚ ਉਸ ਈਸ਼ਵਰ ਦੀ ਜੋਤ ਹੈ, ਜੀਵਨ ਹੈ, ਜਾਨ ਹੈ, ਜੋ ਸੱਚ ਹੈ। ਈਸ਼ਵਰ ਸੱਚ ਹੈ ਤੇ ਉਸ ਦੀ ਜੋਤ ਵੀ ਸੱਚ ਹੈ। ਮੁਲਤਾਨ ਦਾ ਰਾਜਾ ਹਰਣਾਕਸ਼ਪ, ਉਸ ਨੇ ਪ੍ਰਭੂ ਭਗਤੀ ਬਹੁਤ ਕੀਤੀ। ਪ੍ਰਭੂ ਤੋਂ ਇਹ ਵਰ ਮੰਗ ਲਿਆ ਕਿ ਨਾ ਮੈਂ ਦਿਨੇ ਮਰਾਂ, ਨਾ ਰਾਤੀਂ ਮਰਾਂ, ਨਾ ਮੈਨੂੰ ਕੋਈ ਹਥਿਆਰ ਨਾਲ ਮਾਰ ਸਕੇ, ਨਾ ਮੈਨੂੰ ਅਗਨੀ ਸਾੜ ਸਕੇ। ਭਾਵ ਮੈਂ ਅਮਰ ਹੋ ਜਾਵਾਂ, ਮੈਨੂੰ ਕੋਈ ਵੀ ਮਨੁੱਖ ਜਾਂ ਜਾਨਵਰ ਨਾ ਮਾਰ ਸਕੇ, ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ। ਜਦੋਂ ਇਹ ਵਰ ਲੈ ਲਿਆ ਤਾਂ ਮਨ ਵਿੱਚ ਹੰਕਾਰ ਆ ਗਿਆ ਕਿ ਮੈਂ ਹੁਣ ਅਮਰ ਹੋ ਗਿਆ ਹਾਂ। ਮੈਨੂੰ ਕੋਈ ਮਾਰ ਸਕਦਾ ਹੀ ਨਹੀਂ। ਹੰਕਾਰ ਵਧਦਾ ਗਿਆ ਤੇ ਆਪਣੇ ਆਪ ਨੂੰ ਈਸ਼ਵਰ ਕਹਿਣਾ ਸ਼ੁਰੂ ਕੀਤਾ ਕਿ ਮੈਂ ਹੀ ਈਸ਼ਵਰ ਹਾਂ, ਮੇਰੇ ਰਾਜ ਵਾਲੇ ਸਾਰੇ ਮੇਰਾ ਦਿੱਤਾ ਖਾਂਦੇ ਹਨ। ਇਹ ਹੰਕਾਰ ਦੀ ਗੱਲ ਈਸ਼ਵਰ ਨੂੰ ਨਹੀਂ ਭਾਉਂਦੀ ਸੀ।
ਈਸ਼ਵਰ ਨੇ ਉਹਦੇ ਘਰ ਆਪਣੇ ਭਗਤ ਪ੍ਰਹਿਲਾਦ ਨੂੰ ਪੁੱਤਰ ਦੇ ਰੂਪ ਵਿੱਚ ਭੇਜ ਦਿੱਤਾ। ਜਦੋਂ ਪ੍ਰਹਿਲਾਦ ਪੰਜ ਛੇ ਸਾਲ ਦਾ ਹੋਇਆ ਸੀ ਤਾਂ ਹਰਣਾਕਸ਼ਪ ਪਿਓ ਨੇ ਕਿਹਾ, ਅਗਰ ਕੋਈ ਪੁੱਛੇ ਤੂੰ ਕਿਸ ਦਾ ਦਿੱਤਾ ਖਾਂਦਾ ਹੈਂ? ਤਾਂ ਤੂੰ ਕਹਿਣਾ, ਆਪਣੇ ਪਿਤਾ ਦਾ ਦਿੱਤਾ ਖਾਂਦਾ ਹਾਂ। ਇਹ ਭੋਜਨ ਮੈਨੂੰ ਮੇਰੇ ਪਿਤਾ ਨੇ ਦਿੱਤਾ ਹੈ। ਸਾਰੇ ਰਾਜ ਦੇ ਲੋਕ ਮੇਰੇ ਪਿਤਾ ਦਾ ਦਿੱਤਾ ਖਾਂਦੇ ਹਨ। ਤਾਂ ਪ੍ਰਹਿਲਾਦ ਨੇ ਮਨ੍ਹਾ ਕੀਤਾ, ਪਿਤਾ ਜੀ, ਮੈਂ ਤਾਂ ਈਸ਼ਵਰ ਦਾ ਦਿੱਤਾ ਖਾਂਦਾ ਹਾਂ। ਈਸ਼ਵਰ ਹੀ ਸਭ ਨੂੰ ਰੋਜ਼ੀ ਰੋਟੀ ਦਿੰਦਾ ਹੈ, ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਹਰਣਾਕਸ਼ਪ ਨੂੰ ਇਹ ਗੱਲ ਪਸੰਦ ਨਹੀਂ ਆਈ। ਮੇਰਾ ਪੁੱਤਰ ਹੀ ਬਾਗੀ ਹੋ ਕੇ ਮੇਰੇ ਖਿਲਾਫ਼ ਇਹ ਗੱਲ ਕਹਿ ਰਿਹਾ ਹੈ। ਪੁੱਤਰ ਨੂੰ ਡਰਾਇਆ ਧਮਕਾਇਆ, ਉਸ ਨੂੰ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਪ੍ਰਹਿਲਾਦ ਉਹ ਹਰ ਵਾਰੀ ਬਚਦਾ ਹੀ ਰਿਹਾ। ਹਰਣਾਕਸ਼ਪ ਦੀ ਭੈਣ ਹੋਲਿਕਾ, ਉਸ ਨੇ ਵੀ ਵਰ ਪ੍ਰਾਪਤ ਕੀਤਾ ਹੋਇਆ ਸੀ ਕਿ ਮੈਨੂੰ ਵੀ ਅੱਗ ਸਾੜ ਨਹੀਂ ਸਕੇਗੀ। ਅਖੀਰਲਾ ਤਰੀਕਾ ਇਹ ਵਰਤਿਆ ਗਿਆ, ਉਸ ਦੀ ਝੋਲੀ ਵਿੱਚ ਪ੍ਰਹਿਲਾਦ ਨੂੰ ਬਿਠਾ ਦਿੱਤਾ ਜਾਵੇ, ਉਹ ਮਰ ਜਾਵੇਗਾ। ਪਰ ਈਸ਼ਵਰ ਨੇ ਆਪਣੇ ਭਗਤ ਦੀ ਰੱਖਿਆ ਕੀਤੀ, ਉਹ ਸਹੀ ਸਲਾਮਤ ਬਾਹਰ ਨਿਕਲ ਗਿਆ, ਪਰ ਹੋਲਿਕਾ ਸੜ ਕੇ ਮਰ ਗਈ। ਕਿਉਂਕਿ ਉਹ ਪ੍ਰਹਿਲਾਦ ਨੂੰ ਮਾਰਨ ਲਈ ਇਸ ਵਰ ਦਾ ਗਲਤ ਇਸਤੇਮਾਲ ਕਰ ਰਹੀ ਸੀ, ਇਸ ਕਰਕੇ ਉਹ ਮਰ ਗਈ, ਪ੍ਰਹਿਲਾਦ ਜ਼ਿੰਦਾ ਬਚ ਗਿਆ। ਫਿਰ ਇੱਕ ਥੰਮ੍ਹ ਵਿੱਚੋਂ ਈਸ਼ਵਰ ਨਰਸਿੰਘ ਦਾ ਰੂਪ ਧਾਰ ਕੇ ਪ੍ਰਗਟ ਹੋਇਆ, ਜਿਸ ਦਾ ਸ਼ੇਰ ਦਾ ਮੂੰਹ ਤੇ ਧੜ ਮਨੁੱਖ ਦਾ ਸੀ। ਨਾਖੂਨ ਲੰਬੇ ਤੇ ਤਿੱਖੇ ਸਨ। ਉਸ ਨੇ ਹਰਣਾਕਸ਼ਪ ਨੂੰ ਚੁੱਕਿਆ ਤੇ ਆਪਣੀ ਝੋਲੀ 'ਚ ਬਿਠਾ ਕੇ ਦਰਵਾਜ਼ੇ ਦੀ ਚੁਗਾਠ 'ਤੇ ਬੈਠ ਗਿਆ ਤੇ ਬੋਲਿਆ, ਹਰਣਾਕਸ਼ਪ ਦੇਖ ਲੈ, ਨਾ ਅੰਦਰ ਹਾਂ ਨਾ ਬਾਹਰ ਹਾਂ। ਚੁਗਾਠ 'ਤੇ ਬੈਠਾ ਹਾਂ, ਨਾ ਮੈਂ ਮਨੁੱਖ ਹਾਂ ਨਾ ਮੈਂ ਜਾਨਵਰ ਹਾਂ। ਨਾ ਮੇਰੇ ਕੋਲ ਕੋਈ ਹਥਿਆਰ ਹੈ, ਨਾ ਦਿਨ ਹੈ ਨਾ ਰਾਤ ਹੈ। ਮੈਂ ਇਹਨਾਂ ਨਾਖੂਨਾਂ ਨਾਲ ਤੇਰਾ ਅੰਤ ਕਰ ਦਿੰਦਾ ਹਾਂ। ਈਸ਼ਵਰ ਨੇ ਤਿੱਖੇ ਨਾਖੂਨਾਂ ਨਾਲ ਉਸ ਦਾ ਅੰਤ ਕਰ ਦਿੱਤਾ। ਹੰਕਾਰੀ ਹਰਣਾਕਸ਼ਪ ਮਰ ਗਿਆ। ਪ੍ਰਹਿਲਾਦ ਦੀ ਜੈ-ਜੈਕਾਰ ਹੋ ਗਈ। ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿਆ।
ਪਰਮਾਤਮਾ ਸੱਚ ਹੈ, ਉਸ ਦਾ ਸਭ ਤੋਂ ਵੱਡਾ ਗੁਣ ਇਹੀ ਹੈ। ਉਹ ਸਰਬ ਵਿਆਪਕ ਹੈ ਤੇ ਸਰਬ ਸ਼ਕਤੀਮਾਨ ਹੈ। ਹਿੰਦੂ ਧਰਮ ਵਿੱਚ ਪਰਮਾਤਮਾ ਨੂੰ ਸੱਚ ਕਿਹਾ ਜਾਂਦਾ ਹੈ। ਪਰਮਾਤਮਾ ਦਾ ਅਰਥ ਹੁੰਦਾ ਹੈ ਮੁੱਢਲਾ ਸੱਚ। ਸਿੱਖ ਧਰਮ ਵਿੱਚ ਸਤਿਨਾਮ ਕਿਹਾ ਜਾਂਦਾ ਹੈ। ਈਸ਼ਵਰ ਦਾ ਨਾਮ ਸੱਤ ਹੈ। ਮੁਸਲਮਾਨ ਧਰਮ ਵਿੱਚ ਪਰਮਾਤਮਾ ਨੂੰ ਅੱਲਾ ਕਿਹਾ ਜਾਂਦਾ ਹੈ। ਅੱਲਾ ਦੇ ਅਰਥ ਵੀ ਸੱਚ ਹਨ। ਈਸਾਈ ਧਰਮ ਵਿੱਚ ਟਰੁੱਥ is ਗਾਡ, ਭਾਵ ਸੱਚ ਹੀ ਪਰਮਾਤਮਾ ਹੈ। ਬਾਣੀ ਵਿੱਚ ਲਿਖਿਆ ਹੈ, ਹਰਿ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਇੱਕ ਹੋਰ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਇ। ਭਾਵ ਹੰਕਾਰ ਤੇ ਈਸ਼ਵਰ ਇੱਕ ਦੂਸਰੇ ਦੇ ਵਿਪਰੀਤ ਹਨ ਤੇ ਜਿੱਥੇ ਹੰਕਾਰ ਹੈ, ਉੱਥੇ ਈਸ਼ਵਰ ਦੀ ਉਪਸਥਿਤੀ, ਹੋਂਦ ਨਹੀਂ ਹੁੰਦੀ। ਜਿੱਥੇ ਈਸ਼ਵਰ ਦੀ ਹੋਂਦ ਹੈ, ਉੱਥੇ ਹੰਕਾਰ ਨਹੀਂ ਹੁੰਦਾ। ਸਿੱਖ ਮਰਿਆਦਾ ਅਨੁਸਾਰ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਸ਼ੁਰੂ ਹੋਣ ਤੋਂ ਪਹਿਲਾਂ ਇਹ ਸ਼ਬਦ ਰਾਗੀ ਸਿੰਘ ਗਾਉਂਦੇ ਹਨ। ਹਰਿ ਜੁਗੁ ਜੁਗੁ ਭਗਤਿ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਣਾਖਸ ਦੁਸ਼ਟ ਹਰਿ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆ ਨਿੰਦਕਾ ਪਿਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵਿਆ, ਅੰਤ ਲਏ ਛਡਾਇਆ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।